ਬਾਬਾ ਜੀ ਦੀ ਜੋ ਜੋ ਮੰਗਦਾ ਉਹ ਮਰਦਾ ਪੂਰੀ ਹੁੰਦੀਆਂ ਨੇ ਜੀ ਸਭ ਮਨੂ ਕਾਮਨਾ ਪੂਰੀ ਹੁੰਦੀਆਂ ਨੇ ਅੱਗੇ ਮੈਂ ਆਉਂਦਾ ਹੀ ਮਤਾਂ ਦੇ ਕੇ ਚਲੇ ਜਾਂਦਾ ਹੀ ਅੱਜ ਪਹਿਲੇ ਨਹੀਂ ਗਲੀ ਘਟਿਆ ਹੁਣ ਦਪਹਿਰਾ ਘਟਿਆ ਤੇ ਨੰਦ ਬੜਾ ਵੜਿਆ ਬੜਾ ਸਕੂਨ ਮਿਲਦਾ ਇੰਨਾ ਕਿ ਸਕੂਨ ਮਿਲਦਾ ਨਾ ਮੂੰਹ ਮੰਗੀਆਂ ਮਰਦਾ ਮਿਲਦੀਆਂ ਨੇ ਇੱਕ ਵਾਰੀ ਜਿਹੜਾ ਬੰਦਾ ਮੰਨੇ ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ ਸਭ ਪੂਰੀਆਂ ਹੁੰਦੀਆਂ ਨੇ ਚਾਹ ਬੋ ਕੋਈ ਮੰਗੇ ਬੱਚੇ ਵਾ ਤੇ ਮੰਗੇ ਬੱਚੇ ਤੰਦੂਸ ਦੀਆਂ ਪੂਰੀਆਂ ਨੇ ਬੱਚੇ ਬਾਹਰ ਆ ਹਾਂ ਸਖਸ਼ਾਤੀ ਮੰਗੀ ਹੁਣ ਸਖਸ਼ਾਤੀ ਨਹੀਂ ਆ ਰਹੀਦਾ ਸੰਗਤ ਵਾਲੇ ਬਹੁਤ ਕਰਦੀ ਆ ਹੁਣ ਬਹੁ ਬਾਬਾ ਦੀ ਜੀ ਨੂੰ ਮਿਲਣ ਲੱਗ ਗਿਆ ਅੱਗੇ ਨਹੀਂ ਮੰਨਦੀ ਹੁਣ ਜਿਆਦਾ ਮੰਨਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਦੀ ਜੀ ਦੀ ਜੋ ਜ ਮੰਗ ਉਹ ਮਰਦਾ ਪੂਰੀ ਹੁੰਦੀਆਂ ਨੇ ਜੀ ਸਭ ਮਨੂ ਕਾਮਨਾ ਪੂਰੀ ਹੁੰਦੀਆਂ ਨੇ ਜੀ ਜੀ ਕਿੰਨਾ ਸਮਾਂ ਹੋ ਗਿਆ ਜੀ ਬਾਬਾ ਦੀਪ ਸਿੰਘ ਜੀ ਦੇ ਦਰਵਾਰ ਆਉਂਦਾ ਮੈਨੂੰ ਤੇ ਇਹ ਮੱਥਾ ਟੇਕਦੇ ਬਹੁਤ ਚਿਰ ਹੋ ਗਿਆ ਪਰ ਮੈਨੂੰ ਆਏ ਨੂੰ ਔਰ ਦੋ ਦੋ ਦੂਜੀ ਵਾਰ ਆ ਚਿਪੇਰਾ ਸਾਹਿਬ ਚਿਪੇਰਾ ਸਾਹਿਬ ਦੇ ਘਟਦੇ ਅੱਗੇ ਮੈਂ ਆਉਂਦਾ ਹੀ ਮੱਥਾ ਟੇਕ ਕੇ ਚਲੇ ਜਾਂਦਾ ਹੀ ਚਿਪੇ ਹੁਣ ਦਪਹਿਰਾ ਘਟਿਆ ਤੇ ਆਨੰਦ ਬੜਾ ਵੜਿਆ ਤੇ ਸੇਵਾ ਵੀ ਕਰਨ ਡੇ ਜਨਾਬ ਜੰਨੇ ਚੱਲ ਪਾ ਹਾਂ ਚੱਲ ਪਿਆਰਿਆ ਜੀ ਕਿੰਨਾ ਸਕੂਨ ਮਿਲਦਾ ਹੈ ਵੀ ਜਦੋਂ ਬੜਾ ਸਕੂਨ ਮਿਲਦਾ ਹੈ ਇੰਨਾ ਕਿ ਸਕੂਨ ਮਿਲਦਾ ਨਾ ਮੋਂ ਮੰਗੀਆਂ ਮਰਜ਼ੀਆਂ ਮਿਲਦੀਆਂ ਨੇ ਇੱਕ ਵਾਰੀ ਇਹਦਾ ਬੰਦਾ ਮੰਨੇ ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ ਸਭ ਪੂਰੀ ਹੁੰਦੀਆਂ ਨੇ ਤੁਸੀਂ ਕਦੇ ਕੁਝ ਮੰਗਿਆ ਹੋਵੇ ਤਾਂ ਪੂਰਾ ਹੋ ਜਾਂਦਾ ਮੈਂ ਬੜਾ ਬਈ ਮੰਗਿਆ ਮੇਰੇ ਮਾਲਕ ਕੋਈ ਦੇ ਦਤਾ ਜੀ ਵੀ ਇੱਕ ਚੀਜ਼ ਕੋਈ ਸਾਂਝੀ ਕਰਾਂ ਮੈਂ ਮਹਾਂਜ ਬੱਚਿਆਂ ਕੋਲ ਕੋਈ ਮੰਗਿਆ ਬੱਚੇ ਵਾਦ ਮੰਗੇ ਬੱਚੇ ਤਾਂ ਦੂਸਰੀ ਪੂਰੀਆਂ ਨੇ ਬੱਚੇ ਬਾਹਰ ਆ ਹਾਂ ਸੁਖਸ਼ਾਂਤੀ ਮੰਗੀ ਹੋਣ ਸੁਖਸ਼ਾਂਤੀ ਨਜ਼ਾਰੇ ਨਾ ਕਿੰਨਾ ਕਿ ਸ਼ੁਕਰ ਕਰਦਿਆਂ ਵਾਹਿਗੁਰੂ ਮੈਂ ਬਹੁਤ ਧੰਨ ਧੰਨ ਮੋਹ ਜਿੰਨਾ ਸ਼ੁਕਰ ਕਰਿਆ ਉਹਨਾਂ ਕਰਦਾ ਜੀ ਸੰਗਤ ਨੂੰ ਵੀ ਕਹਿਣਾ ਚਾਹੁੰਗਾ ਜੇ ਅੱਜ ਘਰ ਵਿੱਚ ਦਰਸ਼ਨ ਕਰ ਰਹੀ ਹੈ ਹਾਂ ਮੈਂ ਨਾਲ ਵੀ ਵਕਤ ਬਾਅਦ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਿਨੇ ਕਰੋ ਸੰਗਤ ਵਾਹਿਗੁਰੂ ਬਹੁਤ ਕਰਦੀ ਆਉਣਾ ਹੋਰ ਬਹੁਤ ਬਾਬਾ ਦੀਪ ਸਿੰਘ ਜੀ ਨੂੰ ਮਿਲਣ ਲੱਗੀਆਂ ਅੱਗੇ ਨਹੀਂ ਮੰਨਦੀਆਂ ਔਰ ਜ਼ਿਆਦਾ ਮੰਨਦੀਆਂ ਠੀਕ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਪਤੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਤੀ ਬਾਬਾ ਦੀਪ ਸਿੰਘ ਜੀ ਜੋ ਜ ਮੰਗੋ ਉਹ ਮਰਦਾ ਪੂਰੀਆਂ ਹੁੰ ਸਭ ਮਨੂ ਕਾਮਨਾ ਪੂਰੀ ਹੁੰਦੀਆਂ ਨੇ ਜੀ ਕਿੰਨਾ ਸਮਾਂ ਹੋ ਗਿਆ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਾ ਮੈਨੂੰ ਤੇ ਇਹ ਮੱਥਾ ਟੇਕਦੇ ਬਹੁਤ ਚਿਰ ਹੋ ਗਿਆ ਪਰ ਮੈਨੂੰ ਆਏ ਨੂੰ ਔਰ ਦੋ ਦੋ ਦੂਜੀ ਵਾਰ ਆ ਚਪੈਰਾ ਸਾਹਿਬ ਚਪੈਰਾ ਸਾਹਿਬ ਤੇ ਟੇਕਦੇ ਅੱਗੇ ਮੈਂ ਆਉਂਦਾ ਹੀ ਮੱਥਾ ਟੇਕ ਕੇ ਚਲੇ ਜਾਂਦਾ ਹੀ ਚਪੈਰਾ ਨਹੀਂ ਗਲੀ ਕੱਟਿਆ ਹੁਣ ਚਪੈਰਾ ਕੱਟਿਆ ਤੇ ਨੰਦ ਬੜਾ ਵੜਿਆ ਤੇ ਸੇਵਾ ਵੀ ਕਰਨ ਦੇ ਜਨਾਬ ਕਰਨੇ ਚੱਲ ਪਾ ਹਾਂ ਚੱਲ ਪਿਆ ਰਹੇ ਜੀ ਕਿੰਨਾ ਸਕੂਨ ਮਿਲਦਾ ਹੈ ਵੀ ਜਦੋਂ ਜੀ ਬੜਾ ਸਕੂਨ ਮਿਲਦਾ ਐਨਾ ਕਿ ਸਕੂਨ ਮਿਲਦਾ ਨਾ ਮੂੰ ਮੰਗੀਆਂ ਮਰਜ਼ੀਆਂ ਮਿਲਦੀਆਂ ਨੇ ਇੱਕ ਵਾਰੀ ਇਹਦਾ ਬੰਦਾ ਮੰਨੇ ਉਹ ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ ਸਭ ਪੂਰੀ ਹੁੰਦੀਆਂ ਨੇ ਤੁਸੀਂ ਕਦੇ ਕੁਝ ਮੰਗਿਆ ਹੋਵੇ ਤਾਂ ਪੂਰਾ ਮੈਂ ਬੜਾ ਕੁਝ ਮੰਗਿਆ ਮੇਰੇ ਮਾਲਕੇ ਬਹੁਤ ਕੋਈ ਦਿੰਦਾ ਜੀ ਕੋਈ ਇੱਕ ਚੀਜ਼ ਕੋਈ ਸਾਂਝੀ ਕਰ ਮੈਂ ਮਹਿਜ ਬੱਚੇ ਕੋ ਬਹੁਤ ਕੋਈ ਮੰਗਿਆ ਬੱਚੇ ਵਾਸਤੇ ਮੰਗਿਆ ਬੱਚੇ ਤੰਦਰੁਸਤੀ ਪੂਰੀਆਂ ਨੇ ਬੱਚੇ ਬਾਹਰ ਆ ਐ ਉਹ ਸਖਸ਼ਾਂਤੀ ਮੰਗੀ ਉਹ ਸਖਸ਼ਾਂਤੀ ਨਹੀਂ ਆ ਰਹੀ ਨਾ ਜੀ ਕਿੰਨਾ ਕੁ ਸ਼ੁਕਰ ਕਰਦੇ ਆ ਵਾਹਿਗੁਰੂ ਮੈਂ ਉਹ ਤਨ ਤਨ ਮੋ ਜਿੰਨਾ ਸ਼ੁਕਰ ਕਰਾਂ ਉਹਨਾ ਕਰਦਾ ਜੀ ਸੰਗਤ ਨੂੰ ਵੀ ਕਹਿਣਾ ਚਾਹੁੰਗਾ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਹਾਂ ਮੈਨਾਂ ਵੀ ਵਾਤ ਵਾਤ ਬਾਬਦੀਪ ਸਿੰਘ ਦੇ ਦਰਸ਼ਨ ਕੀਨੇ ਕਰਿਆ ਕਰੋ ਸੰਗਤ ਵਾਲੇ ਬਹੁਤ ਕਰਦੀ ਆਉਣਾ ਹੁਣ ਬਹੁ ਬਾਬਾ ਦੀ ਜੀ ਨੂੰ ਮਿਲਣ ਲੱਗੀਆਂ ਅੱਗੇ ਨਹੀਂ ਮੰਨਦੀਆਂ ਜ਼ਿਆਦਾ ਮੰਨਦੀਆਂ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ